ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਉੱਥੇ ਹੀ ਕਈ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਹੀ ਜਿਹੜਾ ਕਿ ਸਰਬਸੰਮਤੀ ਦੇ ਨਾਲ ਪੰਜ ਸਰਪੰਚ ਚੁਣ ਲਏ ਗਏ ਨੇ ਅਜੇ ਹਾਈ ਇੱਕ ਪਿੰਡ ਦਿਖਾਈ ਦੇ ਰਿਹਾ ਜਿੱਥੇ ਪਿੰਡ ਦੇ ਲੋਕਾਂ ਨੇ ਕਮਾਲ ਕਰ ਦਿੱਤੀ ਤੇ ਉੱਥੇ ਹੀ ਐਲਾਨ ਤੋਂ ਬਾਅਦ 15 ਘਟਿਆਂ ਦੇ ਵਿੱਚ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਪੰਜਾਂ ਨੂੰ ਚੁਣਿਆ ਗਿਆ ਹੈ ਤੇ ਜਿਸ ਨੂੰ ਲੈ ਕੇ ਇੱਕ ਹੋਰ ਵੀ ਜਿਹੜੀ ਇਹਦੇ ਵਿੱਚ ਦਿਲਚਸਪ ਗੱਲ ਹੈ ਕਿ ਔਰਤਾਂ ਨੂੰ ਅੱਗੇ ਆਉਣ ਦਾ ਮੌਕਾ ਮਿਲ ਰਿਹਾ ਹੈ ਤੇ ਜਿਸ ਦੇ ਵਿੱਚ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਵਿਕਾਸ ਦੇ ਲਈ ਅਸੀਂ ਜਿਹੜਾ ਕਿ 71 ਹੋਏ ਤੇ ਜਿਸ ਤੋਂ ਬਾਅਦ ਸਾਡੀ ਸਰਬਸੰਮਤੀ ਦੇ ਨਾਲ ਜਿਹੜੀ ਕਿ ਪੰਚਾਇਤ ਚੁਣੀ ਗਈ ਤੇ ਜਿਸ ਨੂੰ ਲੈ ਕੇ ਹੋਰ ਬਿਆਨ ਦਿੱਤੇ ਆਓ ਤੁਹਾਨੂੰ ਸੁਣਾਉਨੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ 2024 ਦੀ ਸਰਬਸੰਮਤੀ ਨਾਲ ਪਿੰਡ ਦੀ ਸਾਧ ਸੰਗਤ ਨੇ ਮੈਨੂੰ ਸਰਪੰਚ ਚੁਣਿਆ ਹੈ ਮੈਂ ਆਪਣੀਆਂ ਡਿਊਟੀਆਂ ਜਿਹੜੀਆਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ ਜਿਸ ਤਰ੍ਹਾਂ ਸਾਡੀ ਅਰਦਾਸ ਕਰਕੇ ਪੂਰੀ ਪੰਚਾਇਤ ਚੁਣੀ ਗਈ ਹੈ ਪਿੰਡ ਬਰਿਆਰ ਜ਼ਿਲ੍ਹਾ ਤਹਿਸੀਲ ਭਲੱਤ ਜ਼ਿਲ੍ਹਾ ਕਪੂਰਥਲਾ ਅੱਜ ਸਾਡੇ ਪਿੰਡ ਦੇ ਵਿੱਚ 26 ਸਤੰਬਰ 2024 ਨੂੰ ਸਰਵਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਜਿਸ ਵਿੱਚ ਮੈਨੂੰ ਮੁੱਖ ਸਰਪੰਚ ਸਰਦਾਰ ਸਤਪਾਲ ਸਿੰਘ ਨੂੰ ਸਰਪੰਚ ਚੁਣਿਆ ਗਿਆ ਹੈ ਬਾਕੀ 7 ਮੈਂਬਰ ਚੁਣੇ ਗਏ ਹਨ ਜਿਦੇ ਵਿੱਚ ਦੋ ਲੇਡੀਆਂ ਪੰਜ ਜੈਂਟ ਨੇ ਅਸੀਂ ਕੋਰਤਵਾਰਾ ਸਾਹਿਬ ਔਰ ਸਾਰਿਆਂ ਨੇ ਅਰਦਾਸ ਕਰਕੇ ਸਰਪੰਚੀ ਲਈ ਹੈ ਔਰ ਇਸੇ ਅਰਦਾਸ ਕਰਕੇ ਹੀ ਅਸੀਂ ਸਾਰਾ ਕੰਮ ਕਰਾਂਗੇ ਕਿਸ ਤਰ੍ਹਾਂ ਮਨਚ ਖਿਆਲ ਹੈ ਕਿ ਪਿੰਡ ਦੀ ਸਰਵਸੰਮਤੀ ਕੀਤੀ ਜਾਵੇ ਤਾਂ ਇਹ ਸਾਰੀ ਪਿੰਡ ਦੀ ਸਹਾਤ ਸੰਗਤ ਨੇ ਮਿਲ ਕੇ ਸਰਵਸੰਮਤੀ ਕੀਤੀ ਹੈ ਕਿਹੋ ਜੀ ਸੋਚ ਬਣਾਉਂਗਾ ਮਤੋਂ ਦੇ ਸਰਪੰਚ ਦੰਮੇ ਬਰੇ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਸਾਰੇ ਮੇਰੇ ਪੰਜ ਸਾਰੀ ਪਿੰਡ ਦੀ ਸੰਗਤ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਕੋਈ ਵੀ ਕਾਰਜ ਕਰਨਾ ਪਹਿਲਾਂ ਮਤਾ ਪਾਸ ਕੀਤਾ ਜਾਏਗਾ ਉਹਦੇ ਬਾਅਦ ਚ ਕਾਰਜ ਕੀਤਾ ਜਾਏਗਾ ਕਿਦਰ ਪਿੰਡ ਦੀ ਨੁਹਾੜ ਦੇਖੀਏ ਤੇ ਪਿੰਡ ਦੀ ਨੁਹਾੜ ਤਾਂ ਪਹਿਲਾਂ ਹੀ ਬੜੀ ਵਧੀਆ ਹੁੰਦੀ ਆ ਨੌਜਵਾਨ ਸਾਡੇ ਪਿੰਡ ਦੀ ਜਿਹੜੀ ਨੌਜਵਾਨ ਸਭ ਤੋਂ ਵਧੀਆ ਵਧੀਆ ਕੰਮ ਕਰਦੇ ਨੇ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਵੀ ਮੈਸੇਜ ਦੇਣਾ ਚਾਹੁੰਦੇ ਆ ਹੋਰ ਨਾਲ ਪਿੰਡਾਂ ਦੇ ਸਰਪੰਚਾਂ ਨੂੰ ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ ਏ ਜਿਹਦੇ ਵਿੱਚ ਸਾਨੂੰ ਗਵਰਨਮੈਂਟ ਵੱਲੋਂ ਵੀ ਬਹੁਤ ਫਾਇਦਾ ਹੈ ਇੱਕ ਤੇ 5 ਲੱਖ ਰੁਪਇਆ ਦਿੰਦੇ ਨੇ ਕੰਮ ਕਰਨ ਵਾਸਤੇ ਦੂਸਰਾ ਸਟੇਡੀਅਮ ਉਹਦੇ ਬਾਅਦ ਵਿੱਚ ਗਰਾਊਂਡ ਉਹਦੇ ਬਾਅਦ ਦੇ ਵਿੱਚ ਬੱਸ ਸਟੈਂਡ ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ ਸਰਬਸੰਮਤੀ ਨਾਲ ਜਿਸ ਪਿੰਡ ਵਿੱਚ ਪੰਚਾਇਤ ਬਣਦੀ ਹੈ ਉਹਨੂੰ ਜਿਆਦਾ ਜਿਆਦਾ ਬਣਾਣੀ ਚਾਹੀਦੀ ਹੈ ਜੇ ਮਤਲਬ ਕਿ ਸਰਕਾਰ ਦੀ ਜਿਹੜੀ ਗੱਲ ਕਹੀ ਉਹਦਾ ਅਸਰ ਹੋ ਗਿਆ 5 ਲੱਖ ਤੇ ਨਾਲ ਜਿਹੜਾ ਉਹਨਾਂ ਨੇ ਕੀਤਾ ਨਾ ਹਾਂਜੀ ਅਸਰ ਹੋ ਗਿਆ ਜੀ ਉਹ ਰੂਪਿੰਡ ਦੀ ਪੰਚਾਇਤ ਦੇ ਵਿੱਚ ਮਹਿਲਾਵਾਂ ਦਾ ਬੜਾ ਇੱਕ ਜੋਰ ਹੁੰਦਾ ਆ ਮਹਿਲਾਵਾਂ ਦੇ ਵਿਕਾਸ ਨੂੰ ਲੈ ਕੇ ਕੀ ਚਾਹਣਾ ਚਾਹੋ ਅਸੀਂ ਮਹਿਲਾਵਾਂ ਨੂੰ ਨਾਲ ਲੈ ਕੇ ਤੁਰਾਂਗੇ ਜੋ ਵੀ ਕਾਰਜ ਹੋਣਗੇ ਸਾਡੇ ਅਸੀਂ ਗਾਂ ਵਧੂ ਅਸੀਂ ਇਹ ਹੁਣ ਉਹ ਪੁਰਾਣੀ ਸੋਚ ਨਹੀਂ ਹੈਗੀ ਕਿ ਜੇ ਮੈਂ ਮਹਿਲਾ ਬਣੀ ਹੈ ਜੀ ਆ ਪੰਚ ਤੇ ਮੈਂ ਆਪਣੇ ਹਸਬੰਦ ਨੂੰ ਭੇਜਾਂਗੀ ਜਾਂ ਮੈਂ ਆਪਣੇ ਪੁੱਤਰ ਨੂੰ ਭੇਜ ਜਿੱਥੇ ਸਰਪੰਚ ਦੇ ਨਾਲ ਜਾਣਾ ਚਾਹਾਂਗੇ ਮੈਂ ਉਹਦੇ ਨਾਲ ਜਾਵਾਂਗੀ ਕਿਸੇ ਸਰਕਾਰੀ ਵੀ ਜਾਣਾ ਹੋਵੇ ਅਸੀਂ ਪਹਿਲਾਂ ਪਹਿਲਾਂ ਤੋਂ ਹੀ ਅਸੀਂ ਇਹ ਕੰਮ ਕਰਦੇ ਆਏ ਹਾਂ ਤੇ ਹੁਣ ਵੀ ਅਸੀਂ ਜੋਗਤਾਂ ਦੇ ਵਿੱਚ ਕਰਾਂਗਾ ਕਿਵੇਂ ਇਸ ਪਿੰਡ ਪੰਚ ਕਿਸ ਤਰ੍ਹਾਂ ਲੱਗ ਰਿਹਾ ਹੈ ਔਰ ਕੀ ਮਾਹੌਲ ਹੈ ਪਿੰਡ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਐਤਕੀ ਬਹੁਤ ਵਧੀਆ ਮਾਹੌਲ ਹੈ ਸ਼ਾਂਤੀ ਮਾਹੌਲ ਹੈ ਇਸ ਤਰ੍ਹਾਂ ਹੀ ਮਾਹੌਲ ਪਿੰਡ ਦੇ ਵਿੱਚ ਹੋਣੇ ਚਾਹੀਦੇ ਹੈ ਜੇ ਤਦ ਅਸੀਂ ਚੋਣਾਂ ਲੜਦੇ ਹਾਂ ਕਿਸੇ ਇੱਕ ਦੂਜੇ ਨਾਲ ਸਾਡੀਆਂ 100 ਹੁੰਦੀਆਂ ਪਿੰਡਾਂ ਦੇ ਵਿੱਚ ਗਿਲੇ ਸ਼ਿਕਵੇ ਹੁੰਦੇ ਇਸ ਕਰਕੇ ਸਾਡੇ ਸਾਰੇ ਗਿਲੇ ਸ਼ਿਕਵੇ ਜਿਹੜੇ ਉਹ ਖਤਮ ਹੋ ਗਏ ਆ ਤਾਂ ਅਸੀਂ ਇੱਕ ਵਧੀਆ ਪੰਚਾਇਤ ਮੈਂਬਰ ਉਹਨਾਂ ਦੇ ਤੇ ਸਾਡੇ ਦੋਨਾਂ ਪਾਰਟੀਆਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਸਮਤੀ ਦੇ ਨਾਲ ਜਿਹੜੀ ਸਾਡੀ ਇਹ ਸਰਪੰਚੀ ਤੇ ਮੈਂਬਰੀ ਚੁਣੀ ਗਈ ਹੈ ਹਾਂ ਅੱਜ ਮਹਿਲਾਵਾਂ ਨੂੰ ਜੇਕਰ ਗੱਲ ਕੀਤੀ ਜਾਵੇ ਤੇ ਬਰਾਬਰ ਦਾ ਰੁਤਬਾ ਦਿੱਤਾ ਗਿਆ ਕਿ ਬੰਦੇ ਹਰ ਜਿੱਥੇ ਕੰਮ ਕਰਦੇ ਮਹਿਲਾਵਾਂ ਦਾ ਸਾਥ हां जी ਅਸੀਂ ਇਸ ਗੱਲ ਨਾਲ ਬਿਲਕੁਲ ਸਹਿਮਤ ਹੈਗੇ ਆਂ ਜਿੱਥੇ ਕਿਤੇ ਮਹਿਲਾਵਾਂ ਦੀ ਲੋੜ ਹੋਏਗੀ ਸਾਡੀ ਸਰਪੰਚੀ ਦੇ ਵਿੱਚ ਮੈਂਬਰੀ ਦੇ ਵਿੱਚ ਜਿੱਥੇ ਵੀ ਸਾਨੂੰ ਕਹਿਣਗੇ ਸਰਪੰਚ ਦੇ ਨਾਲ ਮਹਿਲਾਵਾਂ ਸੀ ਨਾਲ ਜਰੂਰ ਸਹਿਯੋਗ ਦੇਵਾਂਗੇ ਤੇ ਨਾਲ ਚਾਵਾਂਗੇ ਜੋ ਤਾਂ ਦੇਖਿਆ ਜਾਤ ਹੋਇਆ ਹੈ ਸਾਡੇ ਪਿੰਡ ਦੇ ਨੌਜਵਾਨਾਂ ਦਾ ਹੋਰ ਜ਼ਿਲ੍ਹੇ ਵੀ ਸਾਡੇ ਬਜ਼ੁਰਗ ਨੇ ਲੰਬੀ ਦੂਰ ਦੇਚੀ ਸੋਚ ਨੇ ਇਹ ਰਸਤਾ ਬਣਾਇਆ ਜਿਹੜਾ ਅਸੀਂ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਚੁਣੀ ਗਈ ਹੈ ਇਹੀ ਹੈ ਕਿ ਸਾਡਾ ਜਿਹੜਾ ਸੁਪਨਾ ਪਿੰਡ ਦੇ ਨੌਜਵਾਨਾਂ ਦਾ ਤੇ ਜਿਹੜੇ ਅਸੀਂ ਬਜ਼ੁਰਗਾਂ ਅਸੀਂ ਵੀ ਇਹਨਾਂ ਦੇ ਸੋਚ ਤੇ ਪਹਿਲਾਂ ਤੇ ਅਧਾਂਗੇ ਤਾਂ ਇਹਨਾਂ ਦੀ ਜਿਹੜੀ ਸੋਚ ਹੈ ਕਿ ਜਿਹੜੀ ਅਕਾਮਤ ਹੋਵੇ ਸਾਡੇ ਪਿੰਡ ਦਾ ਬਹੁਤ ਪਹਿਲਾਂ ਵਿਕਾਸ ਹੋ ਚੁੱਕਾ ਹੈ ਅਸੀਂ ਇਹਦੇ ਵਿੱਚ ਹੋਰ ਨਖਰ ਲਿਆਣ ਦੀ ਕੋਸ਼ਿਸ਼ ਕਰਾਂਗੇ ਔਰ ਪੂਰੇ ਪਿੰਡ ਦਾ ਸਹਿਯੋਗ ਨਾਲ ਲੈ ਕੇ ਅੱਜ ਪਿੰਡ ਦੇ ਲੋਕਾਂ ਚ ਕਿੰਨੀ ਜੀ ਖੁਸ਼ੀ ਪੈਰਾ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਇੱਕ ਨਵਾਂ ਅੱਜ ਕੱਲ੍ਹ ਆਲਾਨ ਤੇ ਅੱਜ ਸਰਪੰਚ ਦੇਖੋ ਜੀ ਸਾਡੇ ਪਿੰਡ ਦੇ ਵਿੱਚ ਗੋਲਮਾਗਨ 70% ਲੋਕ ਜਿਹੜੇ ਬਹੁਤ ਜ਼ਿਆਦਾ ਖੁਸ਼ ਨੇ ਕੀ ਮੰਨ ਲਓ ਕਿ ਜਿਹੜੀ ਸਾਡੇ ਪਿੰਡ ਜਿਹੜੀ ਰੰਜਿਸ਼ਾਂ ਬਾਜ਼ੀਆਂ ਹੁੰਦੀਆਂ ਹੀ ਪਿੰਡਾਂ 'ਚ ਇੱਕ ਦੂਜੇ ਨਾਲ ਵੈਰ-ਵੋਧ ਦੀ ਭਾਵਨਾ ਹੁੰਦੀ ਐ ਸੀ ਉਹ ਖਤਮ ਹੋਣ ਜਾ ਰਹੀਆਂ ਨੇ ਤੇ ਜੇ ਇਵੇਂ ਹੀ ਸਾਡੇ ਪਿੰਡ ਦਾ ਜਿਹੜਾ ਕੰਮ ਬਦੂ ਸੋਚ ਚੱਲਦੀ ਰਹੀ ਤੇ ਇੱਕ ਦਿਨ ਹੀ ਸਾਡੇ ਪਿੰਡ ਇੱਕ ਬਹੁਤ ਵਧੀਆ ਮੰ ਮੰਜਲਾ ਨੁ ਤੈ ਕਰੇਗਾ ਕਿ ਕਿਸੇ ਦੇ ਵਿੱਚ ਜਿਹੜੀ ਵੈਰ-ਵੋਧ ਦੀ ਭਾਵਨਾ ਪੈਦਾ ਹੀ ਨਹੀਂ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਤੇ ਪੂਰੇ ਨਗਰ ਦਾ ਤੇ ਗੁਰਦੁਆਰ ਕਮੇਟੀ ਤੇ ਮੇਰੀ ਪੁਰਾਣੀ ਪੰਚਾਇਤ ਦਾ ਤੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਗਿਆ ਮਿਲ ਕੇ ਆਪਾਂ ਸਰਦਾਰ ਸਤਪਾਲ ਸਿੰਘ ਸਰਪੰਚ ਚੁਣਿਆ ਨੰਬਰਦਾਰ ਸਾਹੀ ਨੇ ਨਾਲ ਸਾਡੇ ਜਸਵਿੰਦਰ ਸਿੰਘ ਜੀ ਪਟਵਾਲੀਆ ਸਾਹਿਬ ਮਹਿੰਦਰ ਸਿੰਘ ਲਾਡੀ ਦੇ ਪਰਿਵਾਰ ਚੋਂ ਸਾਰੇ ਸਾਡੇ ਮੇਨ ਕੇ 7 ਮੈਂਬਰ ਅਸੀਂ ਚੁਣੇ ਨੇ ਤੇ ਪਿੰਡ ਦੀ ਸਹਿਮਤੀ ਦੇ ਨਾਲ ਗੁਰੂ ਘਰ ਦੀ ਕਮੇਟੀ ਦੇ ਨਾਲ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਜੀ ਕਿਹੜਾ ਚਾਹੋ ਕਿ ਪਿੰਡ ਦੀ ਨੁਹਾਰ ਤੇ ਪਹਿਲਾਂ ਹੀ ਬਹੁਤ ਸੋਹਣੀ ਹੈ ਤੇ ਉਹ ਨਵੀਂ ਪੰਚਾਇਤ ਚੁਣੀ ਕਿ ਸਭ ਤੋਂ ਵੱਡੀ ਗੱਲ ਕਮਾਣ ਨਹੀਂ ਕਰਦਾ। ਮੈਂ ਪਿੰਡ ਦੀ ਜਿਹੜੀ ਨੁਹਾਰ ਹੈ ਸਾਡੀ ਸਭ ਤੋਂ ਮੈਂ ਐਨ ਆਰ ਆਈ ਵੀਰਾਂ ਦਾ ਬਹੁਤ ਧੰਨਵਾਦ ਕਰਾਂਗਾ ਜੋ ਵੀ ਉਹਨਾਂ ਨੇ ਵੱਧ ਤੋਂ ਵੱਧ ਪਿੰਡ ਦੀ ਜਿਹੜੀ ਖੁਸ਼ਹਾਲੀ ਵਾਸਤੇ ਕੰਮ ਕੀਤਾ ਹੈ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਕਿ ਜਿਹੜਾ ਮਾਨ ਸਰਕਾਰ ਨੇ ਫੈਸਲਾ ਦਿੱਤਾ ਕਿ ਸ਼ਰਮ ਸਾਡੇ ਪਿੰਡ ਪਹਿਲਾ ਆਪਣਾ ਪਿੰਡ ਬਰਿਆਰ ਜ਼ਿਲ੍ਹਾ ਕਪੂਰਥਲਾ ਤਹਿਸੀਲ ਭਲਾਤ ਦੇ ਜੋਂ ਜਿਹੜੀ ਮਾਨ ਸਰਕਾਰ ਦਾ ਬੇਨਤੀ ਹੁਕਮ ਕੀਤਾ ਉਹਨਾਂ ਨੇ ਉਹ ਸਾਨੂੰ ਜਿਹੜਾ ਪਿੰਡ ਨੂੰ ਸਹਿਮਤੀ ਕਰਨ ਵਾਸਤੇ ਉਹ ਜਿਹੜਾ ਕਬੂਲ ਕੀਤਾ